ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਹਾਜ਼ਰੀ ਲਾਉਂਦੇ ਹਾਂ, ਕਿਉਂਕਿ ਮੈਂ ਇੰਨੀ ਬਹੁਤੀ ਸੂਝ ਨਹੀਂ ਰੱਖਦਾ ਗੀਤਾਂ ਬਾਰੇ। ਹਾਂ, ਲਿਖ ਲੈਂਦਾ ਥੋੜ੍ਹਾ ਬਹੁਤਾ, ਉਹ ਮੈਨੂੰ ਸੰਗੀਤ ਦੀ ਕੋਈ ਸਮਝ ਕਰਕੇ ਉਹ ਕੰਪੋਜੀਸ਼ਨ ਬਣ ਜਾਂਦੀ ਹੈ। ਇਹ ਸਾਡਾ ਸਤਿਕਾਰ ਮੇਰਾ ਵਧਾਇਆ ਭੈਣ ਜੀ ਉਹਨਾਂ ਨੇ, ਗੁਲਸ਼ਨ ਕੋਮਲ ਜੀ ਨੇ, ਇਹਨਾਂ ਨੇ ਵੀ ਇੱਕ Song ਮੇਰਾ ਰਿਕਾਰਡ ਕੀਤਾ ਸੀਗਾ, ਹਰ ਸਟੇਜ ਤੇ ਵੀ ਗਾਉਂਦੇ ਆ। ਬਹੁਤ ਬਹੁਤ ਧੰਨਵਾਦੀ ਹਾਂ। ਹੋਰ ਬਹੁਤ ਸਾਰੇ ਸਿੰਗਰਾਂ ਦੇ ਗੀਤ ਗਾਏ ਆ। ਇੱਕ ਮਾਂ ਦੀ ਗੱਲ ਕਰਨ ਲੱਗਾ, ਬੜਾ ਦਰਦ ਜਿਹਾ ਗੀਤ ਆ। ਸਿਆਣੇ ਕਹਿੰਦੇ ਨੇ ਵੀ ਗੁਰੂਆਂ ਪੀਰਾਂ ਦੀ ਜਿਹੜੀ ਜਾਣ ਪਛਾਣ ਆ ਉਹ ਮਾਂ ਹੀ ਕਰਾਉਂਦੀ ਆ। ਇਹਦੀ ਜਿਹੜੀ ਪਹਿਲੀ ਸ਼ੁਰੂਆਤ ਆ, ਗੁਰੂਆਂ ਪੀਰਾਂ ਦੀ ਤੇ ਰੱਬ ਦੀ ਮਗਰੋਂ ਵਾਰੀ ਏ, ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਏ। ਗੁਰੂਆਂ ਪੀਰਾਂ ਦੀ ਤੇ ਰੱਬ ਦੀ ਮਗਰੋਂ ਹੀ ਵਾਰੀ ਏ, ਗੁਰੂਆਂ ਪੀਰਾਂ ਦੀ ਤੇ ਰੱਬ ਦੀ ਮਗਰੋਂ ਹੀ ਵਾਰੀ ਏ, ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਏ,
ਬਹੁਤ ਅੱਛਾ।
ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਏ। ਕੋਰਾ ਕਾਗਜ਼ ਬੰਦਾ ਇਸ ਦੁਨੀਆ ਤੇ ਆਉਂਦਾ ਏ, ਮਾਂ ਕਰਕੇ ਹੀ ਰੰਗਲੇ ਜਗਤ ਦੇ ਦਰਸ਼ਨ ਪਾਉਂਦਾ ਏ, ਮਾਂ ਕਰਕੇ ਹੀ ਰੰਗਲੇ ਜਗਤ ਦੇ ਦਰਸ਼ਨ ਪਾਉਂਦਾ ਏ। ਦਿੰਦੀ ਲੋਰੀਆਂ ਮਿੱਠੀਆਂ, ਦਿੰਦੀ ਲੋਰੀਆਂ ਮਿੱਠੀਆਂ, ਮਮਤਾ ਭਰੀ ਪਟਾਰੀ ਐ, ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਐ।
ਵਾਹ।
ਇਸ ਕਾਗਜ਼ ਤੇ ਪਹਿਲਾਂ ਪਿਆਰ ਦੀ ਕਲਮ ਚਲਾਉਂਦੀ ਮਾਂ, ਬੈਠਣ ਬੋਲਣ ਉਂਗਲੀ ਫੜ ਕੇ ਤੁਰਨ ਸਿਖਾਉਂਦੀ ਮਾਂ, ਬੈਠਣ ਬੋਲਣ ਉਂਗਲੀ ਫੜ ਕੇ ਤੁਰਨ ਸਿਖਾਉਂਦੀ ਮਾਂ। ਅਸਲ ਵਿੱਚ ਤਾਂ ਪਹਿਲਾ, ਅਸਲ ਵਿੱਚ ਤਾਂ ਪਹਿਲਾ ਗੁਰੂ ਹੀ ਮਾਂ ਪਿਆਰੀ ਐ, ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਐ। ਦੁਨੀਆ ਦੇ ਵਿੱਚ ਹੋਰ ਨਾ ਕੋਈ ਮਾਂ ਦੇ ਦਰਜੇ ਦਾ, ਬੋਝ ਉਤਾਰ ਸਕੇ ਨਾ ਕੋਈ ਮਾਂ ਦੇ ਕਰਜ਼ੇ ਦਾ, ਬੋਝ ਉਤਾਰ ਸਕੇ ਨਾ ਕੋਈ ਮਾਂ ਦੇ ਕਰਜ਼ੇ ਦਾ, ਯੁੱਗਾਂ ਯੁੱਗਾਂ ਤੱਕ ਭਾਵੇਂ ਯਤਨ ਕਰੇ ਲੱਖ ਵਾਰੀ ਐ। ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਐ। ਸਭ ਤੋਂ ਪਹਿਲਾਂ ਪੂਜਣ ਯੋਗ ਤਾਂ ਜੰਮਣ ਹਾਰੀ ਐ। ਬਹੁਤ ਬਹੁਤ ਧੰਨਵਾਦ।